ਕੋਠੀ 'ਚ ਪਾਈਪ ਪੈਂਦੇ ਆ, ਕੋਈ ਪਾਈਪ ਵੱਲ ਦੇਖਦਾ ਨਹੀਂ। ਤੁਸੀਂ ਹੋਰ ਤਾਂ ਸਮਾਨ ਬਦਲਾ ਲਓਗੇ, ਪਾਈਪ ਖਰਾਬ ਹੋ ਗਈ ਫਿਰ ਕਿਵੇਂ ਕਰੋਗੇ ਸਰ?
ਬਿਲਕੁਲ।
ਹੈਗੀ ਕੰਪੋਜ਼ਿਟ ਪਾਈਪ। ਇਹਦਾ ਕੀ ਫਾਇਦਾ ਜੀ? ਜਿਵੇਂ ਮੈਂ ਤੁਹਾਨੂੰ ਇਸ 'ਚ ਦੱਸਿਆ ਬੈਂਡ ਪਿਆ ਹੋਇਆ, ਇਸ 'ਚ ਜੋੜ ਲਾਣੇ ਪੈਂਦੇ ਆ। ਆਹ ਪੂਰਾ ਕੋਇਲ ਆਂਦਾ ਦੋ ਸੌ ਮੀਟਰ ਦਾ, ਇਹਦੇ ਨਾਲ ਪ੍ਰੈਸ਼ਰ ਕਦੇ ਵੀ ਕੋਠੀ 'ਚ ਘਟਦਾ ਨਹੀਂ ਹੈ ਸਰ। ਆ ਬਹੁਤ ਵਧੀਆ ਮਟੀਰੀਅਲ ਹੈ, ਜਿਹਾ ਮਟੀਰੀਅਲ ਹੈ।
ਠੀਕ ਹੈ ਜੀ।
ਅੱਜ ਹਰ ਕੋਈ ਬੰਦਾ ਦੀਮਕ ਤੋਂ ਔਖਾ ਹੈ, ਨਾਲ ਬੰਦਾ ਦੀਮਕ ਨੂੰ ਟੋਟਲੀ ਟਾਟਾ ਬਾਏ ਬਾਏ ਹੈ ਜੀ।
ਠੀਕ ਹੈ ਜੀ। ਜੀ।
ਆ ਸਪੈਸ਼ਲ ਸੀਵਰੇਜ ਦੀ ਪਾਈਪ ਆ, ਤੁਸੀਂ ਦੇਖੋ ਇਸ ਤੇ ਸਟਰੈਂਥ ਬਹੁਤ ਹੈ। ਆ ਫੋਮ ਕੋਰ ਪਾਈਪ ਹੁੰਦੀ ਆ ਵਾਲੀ, ਇਹਦੇ ਨਾਲ ਐਂਟੀ ਰੋਡੈਂਟ ਕਹਿੰਦੇ ਆ, ਕਦੇ ਵੀ ਚੂਹੇ ਵਗੈਰਾ ਇਹਨੂੰ ਕੁਤਰ ਨਹੀਂ ਸਕਦੇ।
ਬਿਲਕੁਲ ਜੀ। ਜੀ।
ਅੱਜ ਦੇ ਟਾਈਮ ਤੇ ਨੜਿੰਨਵੇਂ ਪਰਸੈਂਟ ਮੈਂ ਬੋਲਾਂ ਤਾਂ ਸੀ ਪੀ ਵੀ ਸੀ ਪਾਈਪ ਚੱਲ ਰਹੀ ਹੈ, ਜੋ ਹੌਟ ਐਂਡ ਕੋਲਡ ਵਾਟਰ ਲਈ ਸੁਟੇਬਲ ਹੈ। ਇੰਡੀਆ ਦੀ ਨੰਬਰ ਇੱਕ ਪਾਈਪ ਹੈ ਜੀ ਅਜੇ ਕੰਪਨੀ। ਵੀ ਵੱਡੇ ਮੇਜਰ ਪ੍ਰੋਜੈਕਟ ਹੋਣਗੇ ਉਧਰ ਅਜੇ ਦੀ ਪਾਈਪ ਲੱਗੂਗੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਲక్ష్ਮੀ ਪਾਈਪਸ ਬਠਿੰਡਾ ਦੇ ਵਿੱਚ। ਅੱਜ ਵਾਲੀ ਵੀਡੀਓ ਇੰਨੀ ਕੁ ਜਾਣਕਾਰੀ ਭਰਪੂਰ ਹੈ, ਆਪਾਂ ਕੋਠੀਆਂ ਬਾਹਰੋਂ ਦਿਖਾਉਣੇ ਆ, ਪਰ ਅੱਜ ਕੋਠੀ ਦੀ ਨਾ ਆਪਾਂ ਅੰਦਰ ਕੀ ਮਟੀਰੀਅਲ ਲੱਗਦਾ ਤੇ ਉਹਦਾ ਫਾਇਦਾ ਕੀ ਆ, ਨੁਕਸਾਨ ਕੀ ਆ, ਜਾਂ ਕਿਹੜਾ ਚੀਜ਼ ਆਪਾਂ ਨੂੰ ਅੱਜ ਦੇ ਟਾਈਮ 'ਚ ਲਵਾਉਣੀ ਚਾਹੀਦੀ ਆ, ਉਹ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਗੁਰੂ ਜੀ।
ਬਾਈ ਜੀ ਅੱਜ ਫਿਰ ਆਪਣੇ ਦਰਸ਼ਕਾਂ ਨੂੰ ਕੀ ਨਵਾਂ ਸਿੱਖਣ ਨੂੰ ਮਿਲੂਗਾ ਜੀ?
ਸਰ ਇਹਦੇ ਵਿੱਚ ਤਾਂ ਸਭ ਤੋਂ ਜ਼ਰੂਰੀ ਜਿਹੜੀ ਮੈਂ ਤੁਹਾਨੂੰ ਇੰਨੀ ਜਾਣਕਾਰੀ ਦੇ ਰਿਹਾ, ਠੀਕ ਹੈ ਜੀ, ਤੁਹਾਨੂੰ ਕਦੇ ਵੀ ਮਾਰਕੀਟ 'ਚ ਜਾਣਕਾਰੀ ਨਹੀਂ ਮਿਲਣੀ। ਆਪਣੇ ਪਲੰਬਰ ਭਰਾਵਾਂ ਨੂੰ ਵੀ ਬਹੁਤ ਵਧੀਆ ਗਾਈਡੈਂਸ ਮਿਲੂਗੀ। ਮੈਂ ਹੁਣ ਵੀ ਪਲੰਬਰਾਂ ਨੂੰ ਮਿਲਦਾ ਰਹਿੰਦਾ ਤੇ ਸਾਰੇ ਆਪਣੇ ਜਿਹੜੇ ਘਰੇ ਯੂਜ਼ ਕਰਨਾ ਚਾਹੁੰਦੇ ਆ, ਤੁਹਾਨੂੰ ਅੱਧੀ ਨੌਲੇਜ ਇਸ ਚੀਜ਼ਾਂ ਨੂੰ ਮਿਲ ਜੂਗੀ, ਤੁਸੀਂ ਸਹੀ ਇਹਨੂੰ ਜਾਣਕਾਰੀ ਲੈ ਲਈ ਤਾਂ।
ਜੀ ਆਜੋ ਬਾਈ ਫਿਰ ਕਰੀਏ ਸ਼ੁਰੂ।
ਮੈਂ ਜੋ ਤੁਹਾਨੂੰ ਪਹਿਲਾਂ ਕਹਿ ਰਿਹਾ, ਸਾਡਾ ਫਰਮ ਦਾ ਨਾਮ ਹੀ ਲక్ష్ਮੀ ਪਾਈਪਸ ਹੈ।
ਜੀ।
ਅਸੀਂ ਪਹਿਲਾਂ ਸ਼ੁਰੂ ਤੋਂ ਸਤਾਰਾਂ ਸਾਲਾਂ ਤੋਂ ਹੀ ਨਾਲ ਪਾਈਪ ਦਾ ਕੰਮ ਅਸੀਂ ਸਭ ਤੋਂ ਪੁਰਾਣਾ ਕੰਮ ਕਰ ਰਹੇ ਹਾਂ।
ਕੀ ਬਾਤ ਹੈ ਜੀ।
ਸਾਰੇ ਕੋਠੀ 'ਚ ਪਾਈਪ ਪੈਂਦੇ ਆ, ਕੋਈ ਪਾਈਪ ਵੱਲ ਦੇਖਦਾ ਨਹੀਂ ਅਗਲਾ, ਸਿਰਫ ਸੈਨੀਟਰੀ ਲਾਈਨ ਲਈ ਬਾਜ਼ਾਰ 'ਚ ਜਾਂਦਾ, ਪਾਈਪ ਲਈ ਕੋਈ ਜਾਂਦਾ ਨਹੀਂ।
ਬਿਲਕੁਲ
ਜਿਹੜੀ ਅਸੀਂ ਪਾਈਪ ਯੂਜ਼ ਕਰ ਰਹੇ ਹਾਂ, ਅਸੀਂ ਅਗਰ ਮੈਂ ਬੋਲਾਂ ਇੰਡੀਆ ਦੀ ਨੰਬਰ ਇੱਕ ਪਾਈਪ ਹੈ ਜੀ ਅਜੇ ਕੰਪਨੀ।
ਜੀ।
ਅਗਲਾ ਕਹਿੰਦਾ ਅਜੇ, ਅਜੇ ਇੱਕ ਉਹ ਬ੍ਰਾਂਡ ਹੈ ਜਿਹੜਾ ਇੰਡਸਟਰੀਅਲ ਬ੍ਰਾਂਡ ਹੈ, ਜਿੰਨੇ ਵੀ ਵੱਡੇ ਮੇਜਰ ਪ੍ਰੋਜੈਕਟ ਹੋਣਗੇ ਉਧਰ ਅਜੇ ਦੀ ਪਾਈਪ ਲੱਗੂਗੀ।
ਠੀਕ ਹੈ ਜੀ। ਠੀਕ ਹੈ ਜੀ।
ਯੂ ਐਸ ਏ ਦਾ ਰਾਅ ਮਟੀਰੀਅਲ ਯੂਜ਼ ਕਰਦੇ ਆ। ਜਿਹੜਾ ਸਭ ਤੋਂ ਵੱਡੀ ਗੱਲ ਇਹਦਾ ਪੇਟੈਂਟ ਕੀ ਹੈ ਸਰ? ਐਲਬੋ। ਤੁਸੀਂ ਐਲਬੋ ਦੇਖਿਆ ਸਰ ਕਦੇ ਆ?
ਠੀਕ ਹੈ ਜੀ। ਨਹੀਂ, ਮਤਲਬ ਇੰਨੀ ਗੋਲਾਈ 'ਚ ਨਹੀਂ ਦੇਖਿਆ।
ਤੁਸੀਂ ਇਹੋ ਜਿਹੇ ਐਲਬੋ ਚੱਲਦੇ ਆ ਚਾਰ ਇੰਚੀ ਤਿੰਨ ਇੰਚੀ ਜਿਹੜੇ ਪਤਨਾਲਿਆਂ ਤੇ ਵਰਤੇ ਜਾਂਦੇ ਆ। ਉਹ ਕਿਉਂ ਵਰਤਦੇ ਆ?
ਬਿਲਕੁਲ।
ਪਾਣੀ ਦਾ ਪ੍ਰੈਸ਼ਰ ਆਂਦਾ, ਪੂਰਾ ਪਾਣੀ ਥੱਲੇ ਜਾਂਦਾ।
ਬਿਲਕੁਲ
ਇਹਨਾਂ ਨੇ ਨਾਰਮਲ ਛੋਟੇ ਐਲਬੋ ਵੀ ਛੋਟੇ ਐਲਬੋ ਵੀ ਆਪਣੇ ਸਾਰੇ ਗੁਲਾਈ 'ਚ ਸਤਾਸੀ ਡਿਗਰੀ ਐਲਬੋ 'ਚ ਦੇਤੇ ਕਿ ਜਿਹਦੇ ਨਾਲ ਤੁਹਾਡਾ ਪ੍ਰੈਸ਼ਰ ਘਟੇ ਨਾ,
ਜੀ। ਠੀਕ ਹੈ ਜੀ। ਸਿੰਪਲ ਸਿੱਧਾ ਪਾਣੀ ਐਂ ਜਾਵੇ।
ਸਿੱਧਾ ਪਾਣੀ ਦੀ ਧਾਰ ਆਂਦੀ ਹੈ, ਸਿੱਧੀ ਧਾਰ ਚਲੇਗੀ। ਆਹ ਕੰਪਨੀ ਦਾ ਆਹ ਕੰਪਨੀ ਦਾ ਪੇਟੈਂਟ ਹੈ, ਆਹ ਕੰਪਨੀ ਦਾ ਪੇਟੈਂਟ ਹੈ, ਕੋਈ ਵੀ ਇਹਨੂੰ ਕਾਪੀ ਨਹੀਂ ਕਰ ਸਕਦਾ ਇਹਨੂੰ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਕੰਪਨੀ ਬਰਾਸ ਮਟੀਰੀਅਲ ਯੂਜ਼ ਕਰਦੀ ਹੈ, ਵਰਜਿਨ ਬਰਾਸ ਮਟੀਰੀਅਲ ਹੀ ਹੁੰਦਾ, ਡਬਲ ਲੌਕ ਲੱਗੇ ਹੁੰਦੇ ਜੀ, ਡਬਲ ਰਿੰਗ ਹੈ।
ਠੀਕ ਹੈ ਜੀ।
ਸਾਰੇ ਮੋਸਟਲੀ ਟਿੰਗਲ ਸਿੰਗਲ ਰਿੰਗ ਯੂਜ਼ ਕਰਦੇ ਆ।
ਠੀਕ ਹੈ ਜੀ।
ਮੀਨਸ ਜਿਹੜੀ ਆ ਕੰਪਨੀ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕੋਈ ਕੰਪਨੀ ਮਾੜੀ ਨਹੀਂ, ਬਟ ਜਿਹੜੀ ਆਪਾਂ ਚੀਜ਼ਾਂ ਵਰਤ ਰਹੇ ਹਾਂ, ਆ ਇੰਡੀਆ ਦਾ ਨੰਬਰ ਇੱਕ ਬ੍ਰਾਂਡ ਹੈ ਸਰ।
ਨੰਬਰ ਵਨ ਹੈ।
ਬਹੁਤ ਘੱਟ ਜਾਣਿਆਂ ਨੂੰ ਨਾਮ ਪਤਾ, ਅਗਲਾ ਕਹਿੰਦਾ ਅਸੀਂ ਨਾਮ ਨਹੀਂ ਸੁਣਿਆ। ਕਈ ਚੀਜ਼ਾਂ ਇਹੋ ਜਿਹੀ ਹੁੰਦੀਆਂ ਜਿਹੜੇ ਵੱਡੇ ਬ੍ਰਾਂਡ ਹੁੰਦੇ ਆ ਨਾ, ਕਈ ਵਾਰੀ ਉੱਧਰ ਤੱਕ ਨਹੀਂ ਪਹੁੰਚਦੇ। ਅੱਜ ਤਾਂ ਹੀ ਅਸੀਂ ਤੁਹਾਡੇ ਰਾਹੀਂ ਅਸੀਂ ਇਹ ਸਿਸਟਮ ਆ ਪਾਈਪ ਨੂੰ ਅਸੀਂ ਸਾਰਿਆਂ ਦੇ ਲੈ ਕੇ ਅੱਗੇ ਚਾਹੁੰਦੇ ਹਾਂ ਕਿ ਜਿਹੜੀ ਆਪਣੀ ਆ ਪਾਈਪ ਹੈ ਤੁਹਾਡੇ ਘਰ ਲਈ ਸੇਫਟੀ, ਤੁਸੀਂ ਹੋਰ ਤਾਂ ਸਮਾਨ ਬਦਲਾ ਲਓਗੇ, ਪਾਈਪ ਖਰਾਬ ਹੋ ਗਈ ਫਿਰ ਕਿਵੇਂ ਕਰੋਗੇ ਸਰ?
ਬਿਲਕੁਲ। ਬਿਲਕੁਲ ਜੀ, ਸਾਰੀ ਕੰਧ ਢਾਉਣੀ ਵਾਲਾ ਕੰਮ ਹੋ ਜਾਂਦਾ।
ਤਾਂ ਬਹੁਤ ਸਾਰਾ ਜ਼ਰੂਰੀ ਹੁੰਦਾ। ਤਾਂ ਉਹਦੇ ਲੈ ਕੇ ਸੀ ਪੀ ਵੀ ਸੀ ਪਾਈਪ ਅੱਜ ਦੇ ਟਾਈਮ ਤੇ ਨੜਿੰਨਵੇਂ ਪਰਸੈਂਟ ਮੈਂ ਬੋਲਣਾ ਤਾਂ ਸੀ ਪੀ ਵੀ ਸੀ ਪਾਈਪ ਚੱਲ ਰਹੀ ਹੈ, ਜੋ ਹੌਟ ਐਂਡ ਕੋਲਡ ਵਾਟਰ ਲਈ ਸੁਟੇਬਲ ਹੈ।
ਪਹਿਲਾਂ ਬਾਈ ਕਿਹੜੀ ਚੱਲਦੀ ਸੀ? ਯੂਪੀਵੀਸੀ।
ਪਹਿਲਾਂ ਪਹਿਲਾਂ ਚੱਲਦੀ ਸੀ ਯੂ ਪੀ ਵੀ ਸੀ ਜੀ, ਪਹਿਲਾਂ ਚੱਲਦੀ ਸੀ ਜੀ ਆਈ।
ਠੀਕ ਹੈ,
ਜੀ ਆਈ ਪਾਈਪ ਕਿਉਂ ਲੱਗ ਗਿਆ? ਅੱਜ ਦੇ ਟਾਈਮ ਤੇ ਨਾ ਸੀਮੈਂਟ ਹਾਰਡ ਹੋ ਗਿਆ। ਤੁਸੀਂ ਜੀ ਆਈ ਪਾਈਪ ਅੱਜ ਲਗਾ ਲਓ, ਦੋ ਸਾਲ ਨੂੰ ਸਾਰੀ ਪਟਾ ਦੋਗੇ, ਲੀਕੇਜ ਹੋ ਜਾਂਦੀ ਹੈ, ਪਾਈਪ ਹੀ ਖਤਮ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ।
ਫਿਰ ਚੱਲਣ ਲੱਗ ਗਈ ਯੂ ਪੀ ਵੀ ਸੀ, ਉਹ ਕੱਲੀ ਸੀਗੀ ਆਪਣਾ ਕੋਲਡ ਵਾਟਰ ਲਈ। ਬਟ ਅੱਜ ਕੱਲ੍ਹ ਕੀ ਹੈ, ਹਰ ਕੋਈ ਕੀ ਹੈ, ਗਰਮ ਠੰਡੇ ਪਾਣੀ ਲਈ ਸਿਸਟਮ ਚੱਲਣ ਲੱਗ ਗਿਆ, ਤਾਂ ਇੱਕ ਸੀ ਪੀ ਵੀ ਸੀ ਇੰਟਰੋਡਿਊਸ ਹੋਈ।
ਤਾਂ ਸੀ ਪੀ ਵੀ।
ਆ ਪਾਣੀ ਆ ਬਹੁਤ ਵਧੀਆ ਪਾਣੀ ਹੈ, ਬਹੁਤ ਵਧੀਆ ਪਾਈਪ ਹੈ ਜਿਹੜੀ ਇਹਦੇ ਵਿੱਚ ਕੋਈ ਹਰੇਵਾਈ ਨਹੀਂ ਜੰਮਣੀ ਆ, ਹੌਟ ਐਂਡ ਕੋਲਡ ਵਾਟਰ ਲਈ ਸੂਟੇਬਲ ਹੈ।
ਠੀਕ ਹੈ,
ਇਹਦੀ ਜਿਹੜੀ ਫਿਟਿੰਗ ਹੈ, ਜਿਹੜੀ ਪਿੱਤਲ ਦੀ ਫਿਟਿੰਗ ਹੈ, ਬਹੁਤ ਵਧੀਆ ਫਿਟਿੰਗ ਆਉਂਦੀ ਹੈ ਪਿੱਤਲ ਦੀ ਜਿਹੜੀ ਇਹਦੀ ਯੂਜ਼ ਹੁੰਦੀ ਹੈ।
ਠੀਕ ਹੈ ਬਾਈ ਜੀ। ਬਾਈ ਹੁਣ ਜੇ ਦੇਖੀਏ ਪਾਈਪਾਂ ਹੋਰ ਵੀ ਬਹੁਤ ਰੰਗ ਪਏ ਨੇ।
ਹਾਂਜੀ ਹਾਂਜੀ ਆ ਸਪੈਸ਼ਲ ਹੈਗੀ ਹੈ ਜੀ ਗੈਸ ਪਾਈਪ।
ਠੀਕ ਹੈ,
ਆ ਗੈਸ ਪਾਈਪ ਸਿਲੰਡਰ ਤੋਂ, ਅੱਜ ਕੱਲ੍ਹ ਸਾਰੇ ਸਿਲੰਡਰ ਬਾਹਰ ਰੱਖਣ ਲੱਗ ਗਏ ਸੇਫਟੀ ਪਰਪਸ ਲਈ।
ਠੀਕ ਹੈ,
ਕਿਚਨ 'ਚ ਸਿਲੰਡਰ ਨਹੀਂ ਹੋਊਗਾ, ਸਿਲੰਡਰ ਬਾਹਰ ਰੱਖਿਆ ਜਾਊਗਾ। ਚਾਹੇ ਕੋਈ ਗੈਸ ਗੀਜ਼ਰ ਲਾਉਂਦਾ, ਅਸੀਂ ਮਨਾ ਕਰਦੇ ਹਾਂ ਗੈਸ ਗੀਜ਼ਰ ਨਾ ਲਾਓ, ਵਧੀਆ ਨਹੀਂ, ਬਟ ਸਿਲੰਡਰ ਜਿਹੜਾ ਵੀ ਕਿਸੇ ਨੇ ਰੱਖਿਆ ਹੋਇਆ ਬਾਹਰ, ਅੱਜ ਕੋਈ ਵੀ ਗੀਜ਼ਰ ਲੱਗਿਆ ਹੋਵੇ ਜਾਂ ਚੁੱਲ੍ਹਾ ਲੱਗਿਆ ਹੋਵੇ, ਇਹਦੀ ਇੰਟਰਨਲੀ ਪਾਈਪ ਹੋਊਗੀ ਸਾਰੀ ਤੇ ਸਿਲੰਡਰ ਤੇ ਸਿਲੰਡਰ ਬਾਹਰ ਇਹਦੇ ਪੁਆਇੰਟ ਛੱਡੇ ਜਾਣਗੇ ਜੀ ਅੱਗੇ ਪਿੱਛੇ।
ਠੀਕ ਹੈ ਜੀ। ਆ ਦੇਖੋ ਨਾ ਵਿੱਚ ਬਈ ਇਹ ਸਟੀਲ ਇਹਦੇ, ਹਾਂ ਵੀ ਕੋਈ ਲੀਕੇਜ ਨਾ ਰਹੇ ਹਨਾ।
ਆ ਸਟੀਲ ਦੀ ਲੇਅਰ ਹੁੰਦੀ ਹੈ ਜੀ ਆ ਸਾਰੀ, ਆ ਲੀਕੇਜ ਨਹੀਂ ਆ। ਆ ਤੁਸੀਂ ਇਸ ਤੇ ਪ੍ਰੋਪਰ ਸਰ, ਸਭ ਤੋਂ ਵੱਡੀ ਗੱਲ ਇਸ ਤੇ ਗ੍ਰੇਡ ਸਾਰਾ ਕੁਝ ਮੈਂਸ਼ਨ ਹੈ ਕਿ ਤੁਸੀਂ ਇਹ ਕਿਹੜੀ ਚੀਜ਼ ਲਈ ਹੈ, ਗੈਸ ਲਈ ਅਪਰੂਵਡ ਕਰਦੇ ਹੋ ਆਪ ਲਈ।
ਕੀ ਬਾਤ ਹੈ ਜੀ।
ਆ ਜਿਹੜੀ ਪੀਲੇ ਵਾਲੀ ਹੈ ਗੈਸ ਲਈ ਹੈ ਜੀ।
ਜੀ
ਉਸ ਤੋਂ ਬਾਅਦ ਇਹਨੂੰ ਕਹਿੰਦੇ ਕੰਪੋਜ਼ਿਟ ਪਾਈਪ।
ਠੀਕ ਹੈ ਜੀ।
ਆ ਵੀ ਕੰਪੋਜ਼ਿਟ, ਇਹਨੂੰ ਗੈਸ ਪਾਈਪ ਕਹਿ ਦਿੰਦੇ ਆ, ਹੈਗੀ ਕੰਪੋਜ਼ਿਟ ਪਾਈਪ। ਇਹਦਾ ਕੀ ਫਾਇਦਾ ਜੀ? ਜਿਵੇਂ ਮੈਂ ਤੁਹਾਨੂੰ ਇਸ 'ਚ ਦੱਸਿਆ ਬੈਂਡ ਪਿਆ ਹੋਇਆ, ਇਸ ਜੋੜ ਲਾਣੇ ਪੈਂਦੇ ਆ। ਆ ਪੂਰਾ ਕੋਇਲ ਆਂਦਾ ਦੋ ਸੌ ਮੀਟਰ ਦਾ,
ਹਾਂ, ਇੱਕ ਮੈਂ ਵੀਡੀਓ ਵੀ ਕਰੀ ਸੀ, ਉੱਥੇ ਵੀ ਮੈਨੂੰ ਇਹ ਚੀਜ਼ ਦੇਖਣ ਨੂੰ ਮਿਲੀ ਸੀਗੀ ਵੀ ਸਾਰੇ ਘਰ 'ਚ ਆ ਉੱਪਰੋਂ ਲੈ ਕੇ ਟੂਟੀ ਤੱਕ ਇਹ ਸਿੱਧੀ ਪੈ ਜਾਂਦੀ ਆ।
ਸਿੱਧੀ ਪੈ ਜੂ ਜੀ। ਜਿਹੜੀ ਆਹ ਵਾਲੀ ਪਾਈਪ ਹੈ, ਇਹਦਾ ਕੋਇਲ ਆਊਗਾ ਦੋ ਸੌ ਮੀਟਰ ਦਾ। ਤੁਸੀਂ ਜਿੱਧਰ ਮਰਜ਼ੀ ਟੱਕ ਮਾਰਿਆ ਪੁਆਇੰਟ ਜੋੜਿਆ, ਟੱਕ ਮਾਰਿਆ ਪੁਆਇੰਟ ਜੋੜਿਆ, ਜਿੱਧਰ ਲੋੜ ਆ ਉੱਧਰ ਕਟਿੰਗ ਕਰਨੀ ਹੈ। ਸਤਾਸੀ ਡਿਗਰੀ ਦੇ ਬੈਂਡ ਹੋ ਜਾਣਾ ਇਹਨੇ, ਨਾਲ ਸਪਰਿੰਗ ਪ੍ਰੋਵਾਈਡ ਹੁੰਦੇ ਆ ਜਿਹਦੇ ਨਾਲ ਪਾਈਪ ਮੁੜ ਜਾਂਦੀ ਹੈ। ਇਹਦੇ ਨਾਲ ਪ੍ਰੈਸ਼ਰ ਕਦੇ ਵੀ ਕੋਠੀ 'ਚ ਘਟਦਾ ਨਹੀਂ।
ਕੀ ਬਾਤ ਹੈ ਜੀ। ਮਤਲਬ ਪ੍ਰੈਸ਼ਰ ਲਈ ਜੇ ਜਮੀ ਦਿਲੋਂ ਚਾਹੁੰਦਾ ਬੰਦਾ ਪ੍ਰੈਸ਼ਰ ਤਾਂ ਇਹ ਪਾਈਪ ਲਵਾ ਲੇ, ਵੱਲ ਲੋੜ ਹੀ ਨਹੀਂ।
ਤੇ ਉਹਦੇ ਨਾਲ ਫਿਟਿੰਗ ਦੇਖੋ ਜੀ, ਪਿਓਰ ਪਿੱਤਲ ਲੱਗਦਾ ਜੀ, ਪਿਓਰ ਪਿੱਤਲ। ਆਹ ਫਿਟਿੰਗ ਇਹਦੀ ਹੈ ਜੀ, ਪਿਓਰ ਪਿੱਤਲ ਦੀ।
ਠੀਕ ਹੈ ਜੀ, ਕੀ ਬਾਤ ਹੈ ਜੀ। ਇਹਦਾ ਬਈ ਦੂਜੇ ਨਾਲੋਂ ਰੇਂਜ ਦਾ ਕਿੰਨਾ ਕੁ ਫਰਕ ਹੈ?
ਰੇਂਜ ਦਾ ਜੀ ਅਪਰੋਕਸ ਆਈਡੀਆ ਦਾ ਗੱਲ ਕਰਾਂ ਤਾਂ ਤੀਹ ਪਰਸੈਂਟ ਪਲੱਸ ਆ ਜਾਂਦਾ ਜੀ ਆ।
ਤੀਹ ਪਰਸੈਂਟ।
ਬਟ ਜਦੋਂ ਤੀਹ ਪਰਸੈਂਟ ਅਸੀਂ ਕਹਿੰਦੇ ਆ, ਕਦੇ ਐਕਚੁਅਲ ਕੈਲਕੂਲੇਸ਼ਨ ਨਹੀਂ ਹੁੰਦੀ, ਕਿਉਂਕਿ ਉਸ 'ਚ ਫਿਟਿੰਗ ਵੀ ਘੱਟ ਲੱਗਦੀ ਹੈ।
ਠੀਕ ਹੈ ਜੀ,
ਇਸ 'ਚ ਫਿਟਿੰਗ ਇਸ 'ਚ ਫਿਟਿੰਗ ਬਹੁਤ ਘੱਟ ਲੱਗਦੀ ਹੈ।
ਠੀਕ ਹੈ ਬਾਈ ਜੀ।
ਇਸ 'ਚ ਪਾਈਪ ਤਾਂ ਨਾਰਮਲ ਰੇਂਜ 'ਚ ਆ ਜਾਂਦੀ ਹੈ, ਬਰਾਸ ਫਿਟਿੰਗ ਦਾ ਰੇਟ ਜ਼ਿਆਦਾ ਹੈ, ਬਟ ਉਸ 'ਚ ਨਟ ਅਗਰ ਉਸ 'ਚ ਸੌ ਪੀਸ ਲੱਗਣੇ, ਇਸ 'ਚ ਪੀਸ ਵੀ ਤੀਹ ਲੱਗਣੇ ਆ।
ਇਹ 'ਚ ਪੀਸ ਵੀ ਤੀਹ ਲੱਗਣੇ
ਅਸੀਂ ਬਟ ਇੱਕ ਆਈਡੀਆ ਲੈ ਕੇ ਚੱਲਦੇ ਹਾਂ ਕਿ ਤੀਹ ਪਰਸੈਂਟ ਐਕਸਟਰਾ ਚੱਲਦੀ ਹੈ।
ਜੀ। ਬਾਈ ਹੁਣ ਇਹ ਵਾਈਟ ਪਾਈਪ ਜੀ।
ਵਾਈਟ ਪਾਈਪ ਆ ਗਈ ਜੀ, ਇਹਨੂੰ ਕਹਿੰਦੇ ਪੈਕਸ ਪਾਈਪ।
ਠੀਕ ਹੈ ਜੀ,
ਆ ਮੋਸਟਲੀ ਕੀ ਹੈ, ਅੱਜ ਕੱਲ ਤਾਂ ਕਾਲੀ ਪਾਈਪ ਹੀ ਗਰਮ ਠੰਡੇ ਲਈ ਵਰਤ ਰਹੇ ਆ, ਬਟ ਜੋ ਅਸੀਂ ਦਿੰਨੇ ਆ, ਅਸੀਂ ਠੰਡੇ ਲਈ ਆਹ ਪਾਈਪ ਦਿੰਨੇ ਆ ਜੀ ਤੇ ਗਰਮ ਲਈ ਆਹ ਪਾਈਪ ਦਿੰਨੇ ਆ। ਅੱਜ ਕੱਲ ਹੀਟ ਪੰਪ ਲੱਗ ਰਿਹਾ, ਸੋਲਰ ਲਾ ਰਿਹਾ ਸਾਰੇ, ਅਗਲਾ ਸੀ ਪੀ ਵੀ ਸੀ ਪਾਈਪ ਲਾ ਰਿਹਾ, ਬਟ ਅਸੀਂ ਹਰ ਇੱਕ ਨੂੰ ਰਿਕਮੈਂਡ ਕਰਦੇ ਹਾਂ ਜੀ ਸੀ ਪੀ ਵੀ ਸੀ ਪਾਈਪ ਨਾ ਲਾਓ।
ਕੰਪੋਜ਼ਿਟ ਪਾਈਪ ਲਾਓ ਜਦੋਂ ਵੀ ਤੁਸੀਂ ਕੋਈ ਵੀ ਗਰਮ ਹੀਟ ਪੰਪ ਲਗਾਉਣਾ ਹੈ, ਚਾਹੇ ਤੁਸੀਂ ਗੀਜ਼ਰ ਲਗਾ ਰਹੇ ਹੋ, ਚਾਹੇ ਤੁਸੀਂ ਸੋਲਰ ਲਗਾ ਰਹੇ ਹੋ, ਤਾਂ ਕੰਪੋਜ਼ਿਟ ਵਾਈਟ ਕਲਰ ਦੀ ਪਾਈਪ ਲਗਾਓ, ਜਿਹੜੀ ਵੀ ਰਿਕਮੈਂਡ ਕੰਪਨੀ ਵੱਲੋਂ ਹੁੰਦੀ ਹੈ ਹੌਟ ਵਾਟਰ ਲਈ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਦੀ ਕੋਈ ਹੋਰ ਵੀ ਹੈ, ਬਟ ਜਿਹੜੀ ਜਿੰਦਲ ਦੀ ਆਂਦੀ ਹੈ, ਸਪੈਸ਼ਲ ਵਾਈਟ ਆਂਦੀ ਹੈ। ਅਸ ਆ ਸਿਰਫ ਕਲਰ ਦਾ ਮਤਲਬ ਹੀ ਆਈ ਹੈ ਜੀ ਕਿ ਅਲੱਗ ਤੁਹਾਨੂੰ ਦੱਸਣ ਲਈ ਕਿ ਆ ਗੈਸ, ਆ ਠੰਡਾ, ਆ ਗਰਮ ਪਾਣੀ, ਜਿਹਦੇ ਕਰਕੇ ਹਰ ਇੱਕ ਕਿਸੇ ਨੂੰ ਈਜ਼ੀ ਹੋ ਜਾਏ ਲਗਾਣੇ ਤੇ ਇਸ ਕੁਆਲਿਟੀ 'ਚ ਵੀ ਬਹੁਤ ਫਰਕ ਹੁੰਦਾ।
ਜੀ ਬਾਈ ਜੀ, ਆਹ ਪਲਾਸਟਿਕ ਦੀ ਪਾਈਪ ਜੀ ਪਈ ਇੱਕ।
ਸਰ ਪਲਾਸਟਿਕ ਨਹੀਂ ਹੈ ਸਰ, ਆ ਬਹੁਤ ਵਧੀਆ ਮਟੀਰੀਅਲ ਹੈ, ਇਹੋ ਜਿਹਾ ਮਟੀਰੀਅਲ ਹੈ।
ਠੀਕ ਹੈ ਜੀ।
ਅੱਜ ਹਰ ਕੋਈ ਬੰਦਾ ਦਿਮਕ ਤੋਂ ਔਖਾ ਹੈ, ਸਿਉਂਕ ਨੂੰ ਹਰ ਕਿਸੇ ਨੂੰ ਟੈਨਸ਼ਨ ਹੈ।
ਠੀਕ ਹੈ ਜੀ, ਸਿਉਂਕ ਦੀ ਹਰੇਕ ਨੂੰ ਟੈਨਸ਼ਨ ਆ।
ਅਗਲਾ ਸਭ ਕੁਝ ਕਰ ਲੈਂਦਾ, ਬਾਅਦ 'ਚ ਅਗਲਾ ਸਿਉਂਕ ਤਾਂ ਵੀ ਵੜ ਜਾਂਦੀ ਹੈ ਵਿੱਚ।
ਬਿਲਕੁਲ ਜੀ।
ਆਹ ਪੋਰਸ ਪਾਈਪ ਕਹਿੰਦੇ ਆ ਜੀ ਇਹਨੂੰ, ਪੋਰਸ ਪਾਈਪ। ਅੱਜ ਕੱਲ੍ਹ ਕੀ ਹੋਣ ਲੱਗ ਗਿਆ, ਸਾਰੇ ਟਾਈਲਾਂ ਤੋਂ ਪਹਿਲਾਂ ਆਪਾਂ ਥੱਲੇ ਸਾਰੀ ਮਿੱਟੀ ਦੇ ਵਿੱਚ ਆ ਦੱਬੀ ਜਾਂਦੀ ਹੈ ਜੀ, ਪੂਰੀ ਪਾਰੀ ਫੈਲਦੀ ਆ ਵਾਲੀ ਪਾਈਪ।
ਠੀਕ ਹੈ ਜੀ।
ਜਦੋਂ ਤੁਸੀਂ ਪਾਈਪ ਦਾ ਬਾਹਰ ਪ੍ਰੈਸ਼ਰ ਆਇਆ, ਜਦੋਂ ਬਾਹਰ ਪਾਈਪ ਦਾ ਸਿਰਾ ਛੱਡਿਆ ਜਾਂਦਾ, ਉਹਦੇ ਵਿੱਚ ਇਸ ਪ੍ਰੈਸ਼ਰ ਨਾਲ ਦਵਾਈ ਪਾਉਂਦੇ ਆ।
ਕੋਈ ਵੀ ਆਪਾਂ ਦਵਾਈ ਪਾਉਣੀ ਆ।
ਅੱਜ ਜਦੋਂ ਪਈ ਹੋਊਗੀ, ਆ ਪਾਈਪ ਫੁੱਲ ਜੂਗੀ, ਇਸ 'ਚ ਰਸ ਰਿਸਣ ਲੱਗ ਜੂਗੀ, ਜਿਵੇਂ ਡ੍ਰਿਪ ਇਰੀਗੇਸ਼ਨ ਦਾ ਸਿਸਟਮ ਹੈ ਨਾ ਹੁੰਦਾ ਜੀ, ਆ ਸੇਮ ਉਹ ਚੀਜ਼ ਆ,
ਠੀਕ ਹੈ, ਠੀਕ ਹੈ। ਮਤਲਬ ਇਹਨੇ ਆਪਦਾ ਜਿਹੜਾ ਇਹਦੇ ਵਿੱਚ ਦਵਾਈ ਆ ਉਹ ਕੱਢ ਦੇਣੀ ਉੱਥੋਂ।
ਉਹ ਕੱਢ ਦੇਣੀ ਉਹਨੇ ਜੀ ਬਾਹਰ।
ਠੀਕ ਹੈ ਬਾਈ ਜੀ।
ਪਾਈਪ ਨਾਲ ਬੰਦਾ ਦੀਮਕ ਨੂੰ ਟੋਟਲੀ ਟਾਟਾ ਬਾਏ ਬਾਏ ਹੈ ਜੀ ਆ ਚੀਜ਼ ਨਾਲ।
ਠੀਕ ਹੈ ਜੀ।
ਅਮੀ ਦਾ ਪਾਈਪਿੰਗ ਦਾ ਸਿਸਟਮ ਤੁਹਾਨੂੰ ਦਿਖਾਣਾ ਤਾਂ ਜ਼ਰੂਰੀ ਹੈ, ਹਰ ਕੋਈ ਬੰਦਾ ਸੈਨੀਟਰੀ ਉਹ ਤਾਂ ਦੇਖ ਲੈਂਦਾ, ਮੇਨ ਚੀਜ਼ਾਂ ਤੋਂ ਬੰਦਾ ਗੌਰ ਹੀ ਨਹੀਂ ਕਰਦਾ।
ਬਾਈ ਮੇਨ ਗੱਲ ਇਹ ਆ ਵੀ ਕਹਿੰਦੇ ਸੌ ਸਾਲ ਬਾਅਦ ਘਰ ਢਾਉਣਾ ਹੈ ਤਾਂ ਪੈਪ ਘਰ ਢਾਉਣ ਵੇਲੇ ਨਿਕਲੂਗੀ, ਨਹੀਂ ਨਿਕਲਦੀ ਨਹੀਂ।
ਹਾਂ, ਨਹੀਂ ਨਿਕਲਣੀ ਨਹੀਂ। ਤੇ ਸਭ ਤੋਂ ਵੱਡੀ ਗੱਲ, ਉਸ ਤੋਂ ਬਾਅਦ ਆਪਾਂ ਪਾਈਪ ਨਾਲ ਕੁਰਲੀ ਵੀ ਕਰ ਰਹੇ ਹਾਂ, ਆਪਣੇ ਅੰਦਰ ਕੰਜ਼ਿਊਮ ਵੀ ਹੁੰਦਾ, ਠੀਕ ਹੈ ਨਾ ਜੀ।
ਜੀ। ਬਿਲਕੁਲ ਜੀ।
ਆ ਕਿਹਦੇ ਥਰੂ ਪਾਣੀ ਜਾ ਰਿਹਾ? ਅਸੀਂ ਕੀ ਕਹਿੰਦੇ ਆ, ਟੈਂਕ ਤੇ ਪਾਈਪ 'ਚ ਵੀਰ ਜੀ ਕਦੇ ਕੰਪਰੋਮਾਈਜ਼ ਨਾ ਕਰੋ, ਪ੍ਰੋਡਕਟ ਉਹ ਲਾਓ ਜਿਹੜਾ ਪਿਓਰ ਵਰਜਿਨ ਮਟੀਰੀਅਲ ਦਾ।
ਬਿਲਕੁਲ ਜੀ।
ਆਪਾਂ ਕੋਈ ਕੈਮੀਕਲ ਵਾਲੀ ਚੀਜ਼ ਅੰਦਰ ਜਾਊਗੀ ਤਾਂ ਪਾਣੀ ਨੁਕਸਾਨ ਕਰੂਗਾ ਨਾ ਜੀ।
ਜੀ ਤੇ
ਆਹ ਚੀਜ਼ਾਂ ਤੋਂ ਆਹ ਚੀਜ਼ ਖਤਮ ਹੁੰਦੀ ਹੈ ਜੀ।
ਜੀ ਬਾਈ, ਆ ਵੱਡੀ ਪਾਈਪ ਵੀ ਦੱਸਦੀ ਹੁਣ ਫਿਰ।
ਆਹ ਸਪੈਸ਼ਲ ਹੈਗੀ ਆ ਜੀ ਔਰੇਂਜ ਪਾਈਪ, ਜਿਵੇਂ ਇੱਕ ਤਾਂ ਆਉਂਦੀ ਹੈ ਆਹ ਵਾਲੀ ਸੀਵਰੇਜ ਦੀ ਪਾਈਪ, ਆਹ ਅਸੀਂ ਕਹਿੰਦੇ ਹਾਂ ਸਟੈਕ ਖੜੇ ਕਰੋ ਇਹਦੇ ਨਾਲ ਜੀ, ਜਿਹੜੇ ਦੀਵਾਰਾਂ 'ਚ ਖੜੇ ਕਰਨੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ ਵਾਲੀ ਪਾਈਪ ਹੈ ਅੰਡਰਗਰਾਉਂਡ ਪਾਈਪ, ਸਪੈਸ਼ਲ ਸੀਵਰੇਜ ਦੀ ਪਾਈਪ ਆ, ਹੋਰ ਕਿੱਥੇ ਨਹੀਂ ਵਰਤਣੀ ਪਾਈਪ ਆਹ ਵਾਲੀ।
ਸੀਵਰੇਜ। ਠੀਕ ਹੈ ਜੀ। ਠੀਕ ਹੈ ਜੀ। ਜੀ।
ਆਹ ਸਪੈਸ਼ਲ ਸੀਵਰੇਜ ਦੀ ਪਾਈਪ ਆ, ਤੁਸੀਂ ਦੇਖੋ ਇਸ ਤੇ ਸਟਰੈਂਥ ਬਹੁਤ ਹੈ। ਆਹ ਫਾਰਮ ਕੋਰ ਪਾਈਪ ਹੁੰਦੀ ਆ ਆਹ ਵਾਲੀ, ਇਹਦੇ ਨਾਲ ਐਂਟੀ ਰੋਡੈਂਟ ਕਹਿੰਦੇ ਆ, ਕਦੇ ਵੀ ਚੂਹੇ ਵਗੈਰਾ ਇਹਨੂੰ ਕੁਤਰ ਨਹੀਂ ਸਕਦੇ, ਦੂਜੀ ਪਾਈਪ ਕੁਤਰ ਦੇਣਗੇ, ਆਹ ਪਾਈਪ ਕੁਤਰ ਨਹੀਂ ਸਕਦੇ।
ਬਿਲਕੁਲ ਜੀ। ਜੀ। ਠੀਕ ਹੈ।
ਐਂਟੀ ਰੋਡੈਂਟ ਪਾਈਪ ਕਹਿੰਦੇ ਆ ਇਹਨੂੰ ਜੀ। ਆਹ ਸਪੈਸ਼ਲ ਸੀਵਰੇਜ ਤੇ, ਉਹ ਵੀ ਸੀਵਰੇਜ ਅੰਡਰਗਰਾਉਂਡ ਲੱਗੂਗੀ, ਇਹਦੇ ਨਾਲ ਰੋਸ਼ਨੀ ਨਹੀਂ ਆਉਣੀ ਚਾਹੀਦੀ ਇਸ ਤੇ। ਆਹ ਸਾਡੀ ਜ਼ਰੂਰੀ ਹੁੰਦੀ, ਅਸੀਂ ਹਰ ਇੱਕ ਨੂੰ ਆਹ ਚੀਜ਼ ਗਾਈਡ ਕਰਦੇ ਹਾਂ, ਰੋਸ਼ਨੀ ਨਾ ਪਵੇ।
ਠੀਕ ਹੈ ਜੀ। ਵੀ ਇਹ ਤੇ ਰੌਸ਼ਨੀ ਨਾ ਪਵੇ, ਨਹੀਂ ਫਿਰ ਇਹਨੂੰ ਹੁੰਦਾ ਹੀ ਕੁਝ ਨਹੀਂ।
ਹਾਂਜੀ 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 ਕੁਛ ਨਹੀਂ ਹੁੰਦਾ ਜੀ, ਕੁਛ ਨਹੀਂ ਹੁੰਦਾ ਜੀ।
ਤੁਸੀਂ ਇਹ ਵੀ ਦੱਸ ਦੇ ਵੀ ਚਾਹੇ ਟਰੱਕ ਲੰਘ ਜੇ ਉੱਤੋਂ ਦੀ, ਟੁੱਟਦੀ ਨਹੀਂ ਹੈਗੀ, ਹਨਾ? ਬਿਲਕੁਲ ਜੀ।
ਆਹ ਕੀ ਹੁੰਦਾ, ਆਪਾਂ ਮੀਨਸ ਦੂਜੀ ਪਾਈਪ ਕੀ ਹੁੰਦੀ ਹੈ, ਆਪਾਂ ਦੋ ਫੁੱਟ ਡਾਊਨ ਕਰਕੇ ਪਾਉਂਦੇ ਹਾਂ, ਕਈ ਵਾਰੀ ਕੀ ਹੈ ਵਜਨ ਆ ਜਾਂਦਾ, ਉਹ ਕੜਕ ਹੋ ਜਾਂਦੀ ਹੈ। ਇਹਦੇ ਵਿੱਚ ਕੀ ਹੈ ਫੋਮ ਕੋਰ ਹੈ, ਇਹਨੇ ਜਦੋਂ ਵਜਨ ਆਇਆ ਥੱਲੇ ਦੋ ਫੁੱਟ ਤਿੰਨ ਫੁੱਟ ਥੱਲੇ ਨੱਪੀ ਹੋਈ ਹੈ, ਇਹਨੇ ਆਪਣਾ ਪ੍ਰੈਸ ਹੋਈ, ਆਪਣੇ ਯੂਨੀਫਾਰਮ ਪੋਜੀਸ਼ਨ ਤੇ ਵਾਪਸ ਆ ਜਾਣਾ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਮੈਨੂੰ ਲੱਗਦਾ ਪਾਈਪਾਂ ਦੇ ਵਿੱਚ ਕੋਈ ਹੋਰ ਕੋਈ ਰਿਹਾ ਨਹੀਂ ਹੋਣਾ ਸਵਾਲ। ਬਈ ਹੋਰ ਵੀ ਕੋਈ ਜੇ ਆਈਡੀਆ ਦੇਣਾ ਚਾਹੋ ਜਦੋਂ ਪਾਈਪਿੰਗ ਦਾ ਕੰਮ ਕਰਾਉਣੇ ਆ?
ਪਾਈਪਿੰਗ ਦਾ ਕੰਮ ਕਰਦੇ ਨਾ ਜੀ, ਸਭ ਤੋਂ ਵੱਡੀ ਗੱਲ ਤਾਂ ਇੱਕ ਆਹੀ ਹੈ ਕਿ ਪਾਈਪ ਦਾ ਜਿਹੜਾ ਗੈਸ ਵਾਲੀ ਪਾਈਪ ਹਮੇਸ਼ਾ ਜ਼ਰੂਰ ਪਵਾਓ। ਮੈਂ ਹੁਣੇ ਵੀ ਦੇਖਦਾ, ਮੈਂ ਮੰਡੀਆਂ 'ਚ ਜਾਂਦਾ, ਗੈਸ ਦਾ ਕਿਸੇ ਨੂੰ ਨੌਲੇਜ ਹੈ ਨਹੀਂ ਜਿਹੜੀ ਆ ਗੈਸ ਪਾਈਪ ਹੈ।
ਠੀਕ ਹੈ।
ਸਿਲੰਡਰ ਘਰਾਂ 'ਚੋਂ ਬਾਹਰ ਲੈ ਕੇ ਆਓ। ਮੇਰੀ ਪਰਸਨਲ ਹਰ ਇੱਕ ਨੂੰ ਇੱਕ ਆਜ ਬੇਨਤੀ ਹੈ, ਕਿਉਂਕਿ ਦੇਖੋ ਸਿਲੰਡਰ ਕੋਈ ਵੀ ਕਈ ਵਾਰੀ ਰੈਗੂਲੇਟਰ ਸਹੀ ਨਹੀਂ ਲੱਗਿਆ, ਕੋਈ ਵੀ ਅਨਹੋਣੀ ਹੋ ਸਕਦੀ ਹੈ।
ਬਿਲਕੁਲ ਜੀ। ਅਣਹੋਣੀ ਹੋ ਸਕਦੀ ਹੈ ਪਰ
ਤਾਂ ਤੁਸੀਂ ਸਿਲੰਡਰ ਬਾਹਰ ਲੈ ਕੇ ਜਾ ਰਹੇ ਹੋ ਨਾ, ਤੁਹਾਨੂੰ ਲੀਕੇਜ ਕਦੇ ਵੀ ਗੈਸ ਇਕੱਠੀ ਨਹੀਂ ਹੋਊਗੀ।
ਬਿਲਕੁਲ
ਅਨਹੋਣੀ ਕਿਉਂ ਹੋਊਗੀ? ਜਦੋਂ ਇੱਕ ਹੀ ਇੱਕ ਹੀ ਚੀਜ਼ 'ਚ ਮੁੱਠੀ 'ਚ ਗੈਸ ਰਹੂਗੀ ਤਾਂ ਹੋਊਗੀ, ਖੁੱਲੇ ਏਰੀਆ 'ਚ ਨਹੀਂ ਪਤਾ ਚੱਲਣਾ।
ਵੀ ਕਿਚਨ 'ਚ ਜੇ ਕਹਿ ਦਈਏ। ਬਿਲਕੁਲ ਜੀ, ਬਿਲਕੁਲ
ਗੈਸ ਪਾਈਪ ਜ਼ਰੂਰ ਪਾਓ, ਕੰਪਨੀ ਦਾ ਪ੍ਰੋਡਕਟ ਜ਼ਰੂਰ ਵਰਤਿਆ ਕਰੋ। ਪਾਈਪ ਦੇ ਨਾਲ ਪਾਈਪ ਤੇ ਟੈਂਕ ਦੋ ਚੀਜ਼ਾਂ ਤੇ ਸਾਰਿਆਂ ਨੂੰ ਬੇਨਤੀ ਹੈ ਵਧੀਆ ਦੇਖ ਕੇ। ਜਿਹੜਾ ਸਟੀਲ ਦਾ ਟੈਂਕ ਤੁਹਾਨੂੰ ਮੈਂ ਦੱਸ ਰਿਹਾ, ਸਟੀਲ ਦਾ ਟੈਂਕ ਇੰਨਾ ਜ਼ਰੂਰੀ ਹੈ।
ਜੀ ਬਾਈ
ਇੱਕ ਕੋਠੀ ਅੱਜ ਵੀ ਬੰਦੇ ਨਾ ਦੇਸੀ ਟੈਂਕ ਨੂੰ ਚਲੇ ਜਾਂਦੇ ਆ, ਆਪਣੇ ਕੋਲ ਸਿੰਟੈਕਸ ਦਾ ਵੀ ਹੈ ਸਾਰਾ ਸਿਸਟਮ, ਠੀਕ ਹੈ।
ਜੀ।
ਸਿੰਟੈਕਸ ਪਿਓਰ ਦਾਣੇਦਾਰ ਬਣਦਾ ਹੈ, ਸਿੰਟੈਕਸ ਦਾ ਟੈਂਕ ਲਗਾਓ, ਕੰਪਨੀ ਦਾ ਟੈਂਕ ਲਾਓ, ਨਹੀਂ ਤਾਂ ਅਗਰ ਜੋ ਅਪਰੋਚ ਹੈਗੀ ਹੈ ਜਿਹਦੀ ਆਪਾਂ ਪੈਸੇ ਖਰਚ ਕਰ ਸਕਦੇ ਹਾਂ ਤਾਂ ਸਟੀਲ ਦਾ ਟੈਂਕ ਲਗਾਓ।
ਬਿਲਕੁਲ ਜੀ, ਬਿਲਕੁਲ। ਤੇ
ਸਟੀਲ ਦੇ ਟੈਂਕ ਨਾਲ ਗਰਮੀਆਂ 'ਚ ਪਾਣੀ ਆਪਣਾ ਠੰਡਾ ਰਹੂਗਾ, ਸਰਦੀਆਂ ਦੇ ਵਿੱਚ ਗਰਮ ਰਹੂਗਾ ਤੇ ਹਾਈਜੀਨ ਰਹੂਗਾ। ਕਦੇ ਵੀ ਟੈਂਕ ਸਾਫ਼ ਕਰਨ ਦੀ ਲੋੜ ਨਹੀਂ, ਬੰਦਾ ਅੰਦਰ ਵਾੜਨ ਦੀ ਲੋੜ ਨਹੀਂ ਪੈਂਦੀ।
ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਤੇ ਬਹੁਤ ਵਧੀਆ ਲੱਗਿਆ, ਬਹੁਤ ਸੋਹਣੀ ਜਾਣਕਾਰੀ ਦਿੱਤੀ ਆ। ਤੇ ਦੋਸਤੋ, ਜੇਕਰ ਪਾਈਪਾਂ ਦੇ ਬਾਰੇ ਕੋਈ ਨਵਾਂ ਪ੍ਰੋਡਕਟ ਤੁਸੀਂ ਲੈਣਾ ਚਾਹੁੰਦੇ ਜਾਂ ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੈ ਤਾਂ ਬਾਈ ਦਾ ਨੰਬਰ ਸਕਰੀਨ ਤੇ ਦਿੱਤਾ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।